ਹਾਂਜੀ ਪ੍ਰਧਾਨ ਜੀ, ਅੱਜ ਸਤਿਕਾਰਯੋਗ ਜੰਗ ਬਹਾਦਰ ਜੀ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਹੋਈ ਆ, ਜਿਨ੍ਹਾਂ ਨੇ ਪੱਤਰਕਾਰ ਭਾਈਚਾਰੇ ਦੇ ਵਿੱਚ ਵੀ ਬਹੁਤ ਵਧੀਆ ਸੇਵਾਵਾਂ ਨਿਭਾਈਆਂ ਵਾ, ਤੇ ਅੱਜ ਅਰਦਾਸ ਦੇ ਮੌਕੇ ਕੀ ਕਹਿਣਾ ਚਾਹੁੰਦੇ ਜੇ ਤੇ ਕਿਹੜੀਆਂ-ਕਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਆ ਕੇ ਆ ਕੇ ਨਤਮਸਤਕ ਹੋਈਆਂ ਨੇ, ਕਿੰਨਾਂ ਨੇ ਸ਼ਰਧਾ ਦੇ ਫੁੱਲ ਜਿਹੜੇ ਭੇਟ ਕੀਤੇ ਹਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੀਰ ਜੰਗ ਬਹਾਦਰ ਸਿੰਘ ਦਾ ਅੱਜ ਜੋ ਨਿਮਿਤ ਉਹਨਾਂ ਦੇ ਅਨੰਦਪੁਰ ਸਾਹਿਬ ਰੱਖੇ ਉਹਨਾਂ ਦਾ ਭੋਗ ਪਿਆ ਵਾ। ਕੁਝ ਦਿਨ ਪਹਿਲਾਂ ਅੱਜ ਸਾਡੇ ਵੀਰ ਚੱਲ ਵਸੇ ਸੀ, ਉਹਨਾਂ ਦੇ ਨਿਮਿਤ ਅੱਜ ਬਾਬਾ ਭੂਰਾ ਵਾਲੇ ਸਥਾਨ ਤੇ ਕੀਰਤਨ ਕੀਰਤਨ ਕੀਤਾ ਗਿਆ। ਪ੍ਰਮੁੱਖ ਜਥੇ ਭਾਈ ਹਰਦੀਪ ਸਿੰਘ ਜੀ, ਉਹਨਾਂ ਨੇ ਰਾਗਮਈ ਕੀਰਤਨ ਕੀਤਾ। ਹੋਰ ਨਾਮਵਰ ਸ਼ਹੀਦਾਂ ਨੇ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ, ਕਿਉਂਕਿ ਛੋਟੇ ਹੁੰਦੇ ਤੋਂ ਹੀ ਇਹ ਸਾਡਾ ਵੀਰ ਜੰਗ ਬਹਾਦਰ ਪ੍ਰੈਸ ਦੇ ਵਿੱਚ ਕੰਮ ਕਰਦਾ ਰਿਹਾ, ਜਗਬਾਣੀ ਰਿਪੋਰਟਰ ਸੀ। ਬੜੀਆਂ ਵਧੀਆ ਸੇਵਾਵਾਂ ਕੀਤੀਆਂ ਇਹਨੇ ਜਗਬਾਣੀ ਦੇ ਵਿੱਚ। ਉਸ ਤੋਂ ਉਪਰੰਤ ਗੁਰਦੁਆਰਾ ਬਾਬਾ ਭੂਰੇ ਵਾਲੇ ਦੇ ਮੈਂਬਰ ਰਿਹਾ ਕਮੇਟੀ ਦਾ, ਇੱਥੇ ਵੀ ਸੇਵਾਵਾਂ ਕੀਤੀਆਂ। ਪਿੰਡ ਪਿੰਡ ਝੀਤੇ ਕਲਾਂ ਜੋ ਕਮੇਟੀ ਆ ਗੁਰਦੁਆਰਾ ਸਾਹਿਬ ਦੀ, ਉਹਦਾ ਵੀ ਇਹ ਪ੍ਰਧਾਨ ਰਿਹਾ ਵਾ। ਸੋ ਅੱਜ ਤੱਕ ਸਾਡਾ ਜੰਗ ਬਹਾਦਰ ਸਿੰਘ ਵੀਰ ਕਦੀ ਕਿਸੇ ਨਾਲ ਇਹਨੇ ਕੋਈ ਝਗੜਾ ਨਹੀਂ ਕੀਤਾ, ਕਿਸੇ ਨਾਲ ਮਾੜਾ ਚੰਗਾ ਕੋਈ ਵਰਤਾਓ ਨਹੀਂ ਕੀਤਾ, ਮਤਲਬ ਕਿ ਕਿਸੇ ਨਾਲ ਜ਼ਿੰਦਗੀ 'ਚ ਕੋਈ ਮਤਭੇਦ ਨਹੀਂ ਰੱਖਿਆ। ਜੇ ਪੱਤਰਕਾਰਤਾ ਸੇਵਾ ਨਿਭਾਈ, ਨਿਰਪੱਖ ਹੋ ਕੇ ਨਿਭਾਈ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਕੀਤਾ। ਚੰਗਾ ਜੇ ਹੁੰਦਾ ਕਿਸੇ ਦਾ ਭਲਾ ਕਰਦਾ ਰਿਹਾ, ਇਹਦਾ ਮਾੜਾ ਨਹੀਂ ਕੀਤਾ ਸਾਡੇ ਵੀਰ ਨੇ। ਸੋ ਅੱਜ ਦੇ ਮੌਕੇ ਤੇ ਸਰਦਾਰ ਗੁਲਜ਼ਾਰ ਸਿੰਘ ਰਣੀਕੇ, ਜੋ ਕਿ ਅਕਾਲੀ ਦਲ ਵਿੱਚ ਬਤੌਰ ਕੈਬਨਿਟ ਮੰਤਰੀ ਹੈ, ਉਹ ਵੀ ਪਹੁੰਚੇ। ਹੋਰ ਨਾਮਵਰ ਸ਼ਹੀਦਾਂ ਦੇ ਸਰਪੰਚ ਸਾਹਿਬ ਝੀਤੇ ਕਲਾਂ, ਰਾਮਪੁਰਾ ਕੇ ਝੀਤੇ ਕਾਲੀਆਂ ਨੇ, ਸ਼ੰਭਰੋਂ ਤੋਂ, ਪੰਡੋਰੀ ਤੋਂ ਸਰਪੰਚ ਸਾਹਿਬ ਸਾਰੇ ਪਹੁੰਚੇ। ਹੋਰ ਵੀ ਜਿੰਨੀਆਂ ਨਾਮਵਰ ਸ਼ਹੀਦਾਂ ਆਈਆਂ, ਸਾਰੀਆਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ। ਸੋ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਅੱਜ ਪਹੁੰਚ ਕੇ ਸਾਡੇ ਵੀਰ ਨੂੰ ਸ਼ਰਧਾਂਜਲੀ ਭੇਟ ਕੀਤੀ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਤੇ ਮਹਾਰਾਜ ਨੇ ਸੱਚੇ ਪਾਤਸ਼ਾਹ ਨੂੰ ਚੜ੍ਹਦੀਆਂ ਕਲਾ ਬਖਸ਼ੇ। ਮਹਾਰਾਜ ਸਾਡੇ ਵੀਰ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਆਵਾਗਮਨ ਦੇ ਚੱਕਰ ਤੋਂ ਬਚਾ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਹਾਂਜੀ ਪ੍ਰਧਾਨ ਜੀ, ਅੱਜ ਅ, ਸਵਰਗਵਾਸੀ ਜੰਗ ਬਹਾਦਰ ਜੀ ਜਿਹੜੇ ਸਾਡੇ ਪੱਤਰਕਾਰ ਵੀਰ ਰਹੇ ਨੇ, ਉਹਨਾਂ ਦੀ ਅੱਜ ਅੰਤਿਮ ਅਰਦਾਸ ਹੋਈ ਆ, ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਵੱਡੀ ਗੱਲ ਹੈ ਇਹ ਜਿਹੜਾ ਘਾਟਾ ਪਿਆ ਕਦੀ ਪੂਰਾ ਹੋਣ ਵਾਲਾ ਘਾਟਾ ਨਹੀਂ ਆ। ਜੰਗ ਬਹਾਦਰ ਸਿੰਘ ਸਮਾਜ 'ਚ ਵਿਚਰਨ ਵਾਲਾ ਸੀ, ਹਰ ਇੱਕ ਨਾਲ ਖਲੋਣ ਵਾਲਾ ਸੀ। ਅਚਾਨਕ ਪ੍ਰੋਬਲਮ ਆਉਣ ਨਾਲ ਜਿਹੜਾ ਪਰਿਵਾਰ ਨੂੰ ਘਾਟਾ ਪਿਆ, ਉਹ ਸੱਜਣਾ ਮਿੱਤਰਾਂ ਰਿਸ਼ਤੇਦਾਰਾਂ ਨੂੰ ਬਹੁਤ ਘਾਟਾ ਪਿਆ। ਇੱਕ ਪੱਤਰਕਾਰ ਹੋਣ ਦੇ ਨਾਤੇ ਹਰ ਵਰਗ ਵਿੱਚ ਵਿਚਰਦਾ ਸੀ, ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਸੀ ਤੇ ਇਸ ਗੁਰਦੁਆਰੇ ਦਾ ਪ੍ਰਧਾਨ ਵੀ ਸੀ। ਵੱਡੀ ਵੱਡੀ ਕਦੇ ਪੂਰਾ ਨਾ ਹੋਣ ਵਾਲਾ ਨਹੀਂ ਆ, ਇਸ ਤੋਂ ਵੱਧ ਕੁਛ ਨਹੀਂ ਕਹਿ ਸਕਦਾ। ਮੈਂ ਖਾਲਸਾ।
ਹਾਂਜੀ ਰਮਨ ਜੀ, ਕੀ ਕਹਿਣਾ ਚਾਹੁੰਦੇ ਜੇ?
ਪਹਿਲਾਂ ਤੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸੰਗਤ ਅੱਜ ਇਕੱਠੀ ਹੋਈ ਹੈ, ਸਾਡੇ ਪ੍ਰਧਾਨ ਸਾਹਿਬ ਡਾਕਟਰ ਕੁਲਵਿੰਦਰਪਾਲ ਸਿੰਘ ਬੱਲੂ ਜੀ, ਉਹਨਾਂ ਦੇ ਪਰਿਵਾਰ ਦੇ ਨਾਲ ਉਹਨਾਂ ਦੇ ਛੋਟੇ ਭਰਾ ਜੰਗ ਬਹਾਦਰ ਜੀ ਦੀ ਯਾਦ ਵਿੱਚ ਅੱਜ ਅਸੀਂ ਇਕੱਠੇ ਹੋਏ ਹਾਂ, ਇਕੱਤਰ ਹੋਏ ਹਾਂ। ਸਾਰੇ ਬਹੁਤ ਵਧੀਆ ਇਨਸਾਨ ਸੀ। ਸਾਰੇ ਲੋਕ ਮਾਨਾਂ ਵਾਲੇ, ਜੋ ਉਹਨਾਂ ਦੀ ਦੁਕਾਨ ਸੀ, ਬਹੁਤ ਲੋਕ ਸਿਫਤ ਕਰਦੇ ਸੀ ਵੀ ਬਹੁਤ ਹੀ ਸ਼ਰੀਫ ਤੇ ਇਮਾਨਦਾਰ ਲੋਕ ਸੀ। ਤੇ ਸ- ਪਰਿਵਾਰ ਨੂੰ ਜੋ ਘਾਟਾ ਪੈ ਗਿਆ ਉਹ ਪੂਰਾ ਨਹੀਂ ਹੋ ਸਕਦਾ। ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦੀ ਅਸੀਂ ਕਹਿੰਦੇ ਹਾਂ ਵੀ ਪਰਮਾਤਮਾ ਬਲ ਬਖਸ਼ੇ ਤੇ ਸਾਰੇ ਭੈਣ ਭਰਾ ਇਸ ਤਰ੍ਹਾਂ ਹੀ ਮਿਲਦੇ ਰਹਿਣ, ਇਸ ਤਰ੍ਹਾਂ ਹੀ ਵਰਤਦੇ ਰਹਿਣ, ਅੱਗੇ ਪਰਿਵਾਰ ਜੁੜਿਆ ਰਹੇ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਫਤਿਹ।